ਗੁਰਦਾਸਪੁਰ ਪਹੁੰਚਣਗੇ ਮੁੱਖ ਮੰਤਰੀ ਭਗਵੰਤ ਮਾਨ। ਦੀਨਾਨਗਰ ਵਿਖੇ ਰੇਲਵੇ ਓਵਰਬ੍ਰਿਜ ਦਾ ਕਰਨਗੇ ਉਦਘਾਟਨ। ਅੰਮ੍ਰਿਤਸਰ ਪਠਾਨਕੋਟ ਰੇਲਵੇ ਲਾਈਨ ਤੇ ਬਣਿਆ ਰੇਲਵੇ ਓਵਰਬ੍ਰਿਜ, ਜਿਹੜਾ ਕਿ 51.74 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣਿਆ ਹੈ। ਸੋ ਦੀਨਾਨਗਰ ਨੂੰ ਬਾਰਡਰ ਏਰੀਆ ਦੇ ਪਿੰਡਾਂ ਦੇ ਨਾਲ ਜੋੜੇਗਾ ਇਹ ਰੇਲਵੇ ਓਵਰਬ੍ਰਿਜ। 48 ਮਹੀਨਿਆਂ ਦੇ ਵਿੱਚ ਤਿਆਰ ਹੋਇਆ ਇਹ ਰੇਲਵੇ ਓਵਰਬ੍ਰਿਜ, ਜਿੱਥੇ ਕਿ ਲੋਕਾਂ ਨੂੰ ਕਾਫੀ ਸਹੂਲਤ ਮਿਲੇਗੀ, ਆਉਣ ਜਾਣ ਵਾਲੇ ਲੋਕਾਂ ਨੂੰ ਵੀ ਕਾਫੀ ਸਹੂਲਤ ਮਿਲੇਗੀ। ਸਰਹੱਦ ਵਿੱਚ ਜਿਹੜੇ ਕਿ ਨਾਲ ਲੱਗਦੇ ਪਿੰਡ ਨੇ, ਉਹਨਾਂ ਦੇ ਲੋਕਾਂ ਨੂੰ ਵੀ ਆਉਣ ਜਾਣ ਦੇ ਵਿੱਚ ਕਾਫੀ ਜਿਹੜੀ ਕਿ ਸਹੂਲਤ ਮਿਲੇਗੀ। ਦੀਨਾਨਗਰ ਵਿਖੇ ਰੇਲਵੇ ਬ੍ਰਿਜ ਓਵਰਬ੍ਰਿਜ ਦਾ ਉਦਘਾਟਨ ਕਰਨਗੇ ਸੀਐਮ ਭਗਵੰਤ ਮਾਨ। ਗੁਰਦਾਸਪੁਰ ਵਿਖੇ ਪਹੁੰਚਣਗੇ ਅੱਜ। ਸੋ ਕੁਝ ਹੀ ਦੇਰ ਦੇ ਵਿੱਚ ਇਸ ਦਾ ਉਦਘਾਟਨ ਕੀਤਾ ਜਾਵੇਗਾ। ਸੋ ਅੰਮ੍ਰਿਤਸਰ ਪਠਾਨਕੋਟ ਰੇਲਵੇ ਲਾਈਨ ਤੇ ਬਣਿਆ ਇਹ ਰੇਲਵੇ ਓਵਰਬ੍ਰਿਜ ਲੋਕਾਂ ਨੂੰ ਅੱਜ ਸਮਰਪਿਤ ਕੀਤਾ ਜਾਵੇਗਾ। ਸੋ 48 ਮਹੀਨਿਆਂ ਦੇ ਵਿੱਚ ਤਿਆਰ ਹੋਇਆ ਇਹ ਰੇਲਵੇ ਓਵਰਬ੍ਰਿਜ ਲਗਭਗ 51.71 ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਕਿ ਓਵਰਬ੍ਰਿਜ ਬਣਾਇਆ ਗਿਆ ਹੈ। ਸੋ ਦੀਨਾਨਗਰ ਨੂੰ ਬਾਰਡਰ ਏਰੀਆ ਦੇ ਪਿੰਡਾਂ ਦੇ ਨਾਲ ਜੋੜੇਗਾ ਇਹ ਬ੍ਰਿਜ, ਜਿੱਥੇ ਕਿ ਲੋਕਾਂ ਨੂੰ ਕਾਫੀ ਸਹੂਲਤ ਮਿਲੇਗੀ। ਆਉਣ ਜਾਣ ਵਾਲੇ ਲੋਕਾਂ ਨੂੰ ਵੀ, ਜਿਹੜੇ ਕਿ ਸਰਹੱਦ ਦੇ ਨਾਲ ਲੱਗਦੇ ਪਿੰਡ ਨੇ, ਜਿਸ ਦੇ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਸੋ ਕਾਫੀ ਲੰਬੇ ਸਮੇਂ ਤੋਂ ਇਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਤੇ ਅੱਜ ਲੋਕਾਂ ਨੂੰ ਇਹ ਸਮਰਪਿਤ ਕੀਤਾ ਜਾਵੇਗਾ। ਸੋ ਵਿਕਾਸ ਕ੍ਰਾਂਤੀ ਵੱਲ ਪੰਜਾਬ ਸਰਕਾਰ ਦੇ ਕਦਮ, ਦੀਨਾਨਗਰ ਵਿਖੇ ਅੱਜ ਰੇਲਵੇ ਓਵਰਬ੍ਰਿਜ ਦਾ ਉਦਘਾਟਨ ਕੀਤਾ ਜਾਵੇਗਾ। ਸੋ ਅੱਜ ਗੁਰਦਾਸਪੁਰ ਪਹੁੰਚਣਗੇ CM Bhagwant Mann. Amritsar Pathankot railway line ਤੇ ਇਹ ਰੇਲਵੇ ਓਵਰਬ੍ਰਿਜ ਬਣਿਆ, ਜੋ ਕਿ ਅੱਜ ਲੋਕਾਂ ਨੂੰ ਸਮਰਪਿਤ ਕੀਤਾ ਜਾਵੇਗਾ।
ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ 12 ਵਜੇ ਦੇ ਕਰੀਬ ਰੇਲਵੇ ਓਵਰਬ੍ਰਿਜ ਦਾ ਉਦਘਾਟਨ ਕਰਨ ਦੀਨਾਨਗਰ ਪਹੁੰਚ ਰਹੇ ਨੇ। ਪਠਾਨਕੋਟ ਅੰਮ੍ਰਿਤਸਰ ਰੇਲਵੇ ਲਾਈਨ ਤੇ ਬਣ ਰਿਹਾ ਹੈ ਪੁਲ, 48 ਮਹੀਨਿਆਂ ਦੇ ਕਰੀਬ ਅਰਸੇ ਦੌਰਾਨ ਤਿਆਰ ਹੋਇਆ ਹੈ। ਸਾਡੇ ਨਾਲ ਦੀਨਾਨਗਰ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਜੀ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਇੱਕ ਸੈਕਿੰਡ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਇਹ ਦੱਸੋ, ਪਹਿਲੇ ਓਵਰਬ੍ਰਿਜ ਬਾਰੇ ਦੱਸੋ, ਕੀ ਪ੍ਰੋਗਰਾਮ?
ਅੱਜ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀਨਾਨਗਰ ਦਾ ਜਿਹੜਾ ਇਹ ਫਲਾਈਓਵਰ ਹੈ, ਇਹ ਲੋਕਾਂ ਦੇ ਸਪੁਰਦ ਕਰਨਗੇ। ਲੋਕਾਂ ਨੂੰ ਬਹੁਤ ਮੁਸ਼ਕਲਾਂ ਸਨ ਔਰ ਇਹ ਪੁਲ ਜਿਹੜਾ ਅੱਜ ਬਣ ਕੇ ਕੰਪਲੀਟ ਹੋ ਚੁੱਕਿਆ। ਸੋ ਲੋਕਾਂ ਨੂੰ ਬਸ ਥੋੜੀ ਦੇਰ ਬਾਅਦ ਚ ਮੁੱਖ ਮੰਤਰੀ ਸਰ ਇੱਥੇ ਪਹੁੰਚ ਰਹੇ ਨੇ ਔਰ ਇਹ ਰਸਮੀ ਤੌਰ ਦੇ ਉੱਤੇ ਜਿਹੜੀ ਟ੍ਰੈਫਿਕ ਹੈ, ਇਹ ਲੋਕ ਲੰਘਣੀ ਸ਼ੁਰੂ ਹੋ ਜਾਏਗੀ।
ਤਿਆਰੀਆਂ ਦੀ ਗੱਲ ਕਰੀਏ ਤਾਂ ਕੀ ਕੀ ਤਿਆਰੀਆਂ ਇੱਥੇ?
ਪੂਰੀਆਂ ਤਿਆਰੀਆਂ ਜੀ, ਬਿਲਕੁਲ ਪੁਲ ਕੰਪਲੀਟ ਹੈ ਔਰ ਜਿਹੜਾ ਨਾ ਉਹ ਬਸ ਸੀਐਮ ਸਰ ਨੂੰ ਵੇਟ ਕਰਦੇ ਪਏ ਆ, ਜਦੋਂ ਵੀ ਆਣਗੇ ਔਰ ਉਹ ਰਸਮੀ ਤੌਰ ਤੇ ਉਦਘਾਟਨ ਕਰਨਗੇ ਤੇ ਲੋਕਾਂ ਲਈ ਇਹ ਪੁਲ ਚੱਲਦਾ ਹੋ ਜਾਏਗਾ ਜੀ।
ਕੀ ਲੱਗਦਾ, ਪੂਰੇ ਟਾਈਮ ਤੇ ਪਹੁੰਚਣਗੇ ਮੁੱਖ ਮੰਤਰੀ?
ਬਿਲਕੁਲ, ਮੌਸਮ ਚਾਹੇ ਥੋੜਾ ਖਰਾਬ ਹੈ, ਲੇਕਿਨ ਕੋਸ਼ਿਸ਼ ਹੋਏਗੀ ਸਰ ਟਾਈਮ ਸਿਰ ਆ ਰਹੇ ਨੇ।
ਰੇਲਵੇ ਬ੍ਰਿਜ ਦੀ ਗੱਲ ਕਰੀਏ ਤੇ ਕਿੰਨੀ ਦੇਰ ਚ ਤਿਆਰ ਹੋਇਆ ਤੇ ਕਿੰਨੀ ਲਾਗਤ ਆਈ ਹੈ ਇਹਦੇ ਤੇ?
ਦੇਖੋ, ਇਹ ਪੁਲ ਕਾਫੀ ਦੇਰ ਦਾ ਇੱਥੋਂ ਸਟਾਰਟ ਹੋਇਆ ਸੀ, ਲੇਕਿਨ ਜਿਹੜੀ ਇਹ ਬਣਾਉਣ ਵਾਲਾ ਕੰਟਰੈਕਟਰ ਸੀ ਉਹੀ ਛੱਡ ਕੇ ਵਿੱਚੋਂ ਦੌੜ ਗਏ। ਪਿਛਲੀ ਸਰਕਾਰ ਕੋਲੋਂ ਪੈਸੇ ਨਹੀਂ ਦਿੱਤੇ ਗਏ। ਜਦ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਸੋ ਸਰਕਾਰ ਨੇ ਬੜੀ ਸਿੱਦਤ ਤੇ ਮਿਹਨਤ ਦੇ ਨਾਲ ਜਿਹੜਾ ਇਹ ਪੁਲ ਹੈ ਕੰਪਲੀਟ ਕਰਾਇਆ ਔਰ ਲੋਕਾਂ ਦੇ ਹੁਣ ਅੱਜ ਸਪੁਰਦ ਕੀਤਾ ਜਾ ਰਿਹਾ।
ਕੀ ਕੀ ਸੁਵਿਧਾ ਮਿਲਣ ਜਾ ਰਹੀ ਹੈ ਲੋਕਾਂ ਨੂੰ ਇਹਦੇ ਨਾਲ?
ਸਾਡੇ 60-70 ਪਿੰਡ ਨੇ ਜਿਹੜੇ ਬਾਰਡਰ ਏਰੀਆ ਨੂੰ ਬਿਲੋਂਗ ਕਰਦੇ ਨੇ, ਜਿਨ੍ਹਾਂ ਨੂੰ ਮੇਨ ਰਸਤਾ ਦੀਨਾਨਗਰ ਚੋਂ ਇਹ ਨਿਕਲ ਕੇ ਜਾਂਦਾ ਹੈ। ਲੋਕਾਂ ਨੂੰ ਟ੍ਰੈਫਿਕ ਤੋਂ ਨਿਜਾਤ ਮਿਲੇਗੀ, ਲੋਕਾਂ ਦਾ ਸਮਾਂ ਬਚੇਗਾ ਔਰ ਲੋਕੀ ਜਿਹੜੇ ਕਿ ਇਹਨਾਂ ਦਾ ਟ੍ਰੈਫਿਕ 'ਚ ਫਸ ਕੇ ਜਾਂਦੇ ਸਨ, ਉਹ ਵੀ ਉਹਨਾਂ ਨੂੰ ਜਿਹੜੇ ਬਿਲਕੁਲ ਫ੍ਰੀ ਹੋ ਕੇ ਜਾਣਗੇ ਜੀ।
ਰੈਲੀ ਸਥਲ ਦੀ ਗੱਲ ਕਰੀਏ ਤਾਂ ਸੀਐਮ ਸਾਹਿਬ ਦੀ ਰੈਲੀ ਹੈ, ਰੈਲੀ ਸਥਲ ਛੋਟਾ ਨਹੀਂ ਲੱਗਦਾ?
ਇਹ ਅਚਾਨਕ ਪ੍ਰੋਗਰਾਮ ਬਣਿਆ ਤੇ ਕੋਈ ਰੈਲੀ ਦਾ ਪ੍ਰੋਗਰਾਮ ਨਹੀਂ ਹੈ, ਬਸ ਉਦਘਾਟਨ ਦਾ ਪ੍ਰੋਗਰਾਮ ਹੈ ਜੀ ਬਸ।
ਤੇ ਬਿਲਕੁਲ ਜੀ, ਇਹ ਸੀ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਓਵਰ ਬ੍ਰਿਜ ਦਾ ਉਦਘਾਟਨ ਕਰਨ 12 ਵਜੇ ਦੇ ਕਰੀਬ ਮੁੱਖ ਮੰਤਰੀ ਸਾਹਿਬ ਪਹੁੰਚ ਰਹੇ ਨੇ। ਗੁਰਦਾਸਪੁਰ ਤੋਂ ਜਗਜੀਤ ਸਿੰਘ ਦੇ ਨਾਲ India News Punjab ਰੋਜ਼।